ਕੁਵੈਤ ਪੱਛਮ ਏਸ਼ੀਆ ਵਿੱਚ ਸਥਿਤ ਇੱਕ ਅਰਬ ਅਮੀਰਾਤ ਹੈ, ਜਿਸ ਦੀ ਸੀਮਾ ਉੱਤਰ ਵਿੱਚ ਸਾਊਦੀ ਅਰਬ ਤੇ ਉੱਤਰ ਪੱਛਮ ਵਿੱਚ ਇਰਾਕ ਨਾਲ ਮਿਲਦੀ ਹੈ। ਆਪਦੀ ਅਰਬੀ ਸੰਸਕ੍ਰਿਤ ਤੇ ਵਿਕਾਸ ਲਈ ਕੁਵੈਤ ਦੁਨੀਆ ਭਰ ਵਿੱਚ ਮਸ਼ਹੂਰ ਹੈ, ਪਰ ਇਹ ਦੇਸ਼ ਨੂੰ ਲੈ ਕੇ ਕਈ ਇਹੋ ਜਿਹੀਆਂ ਗੱਲਾਂ ਨੇ ਜੋ ਸਭ ਨੂੰ ਜਾਣਨੀਆਂ ਚਾਹੀਦੀਆਂ ਹਨ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕੁਵੈਤ ਨਾਲ ਜੁੜੇ ਕੁਝ ਮਜ਼ੇਦਾਰ ਅਤੇ ਰੋਚਕ ਤੱਥ। ਚਲੋ ਸ਼ੁਰੂ ਕਰਦੇ ਹਾਂ। ਕੁਵੈਤ ਇੱਕ ਅਰਬੀ ਸ਼ਬਦ ਹੈ ਜਿਹਦਾ ਮਤਲਬ ਹੈ ਪਾਣੀ ਦੇ ਨੇੜੇ ਇੱਕ ਮਹਿਲ। ਕੁਵੈਤ ਦਾ ਪੂਰਾ ਨਾਮ ਦਵਾਲਤ ਅਲ ਕੁਵੈਤੀ ਹੈ, ਜਿਹਦੀ ਸਥਾਪਨਾ ਸੋਲਾਂ ਸੌ ਤੇਰਾਂ ਵਿੱਚ ਹੋਈ ਸੀ। ਕੁਵੈਤ ਦੀ ਰਾਜਧਾਨੀ ਹੈ ਕੁਵੈਤ ਸਿਟੀ ਤੇ ਇਸ ਦੀ ਕਰੰਸੀ ਹੈ ਕੁਵੈਤ ਦਿਨਾਰ, ਜਿਹਦੀ ਕੀਮਤ ਦੁਨੀਆ ਭਰ ਵਿੱਚ ਸਭ ਤੋਂ ਜ਼ਿਆਦਾ ਹੈ, ਡਾਲਰ ਤੇ ਪਾਉਂਡ ਤੋਂ ਵੀ ਜ਼ਿਆਦਾ। ਇੱਕ ਕੁਵੈਤੀ ਦਿਨਾਰ ਦਾ ਮੁਕਾਬਲਾ ਤਿੰਨ ਅਮਰੀਕੀ ਡਾਲਰ ਮਿਲ ਕੇ ਵੀ ਨਹੀਂ ਕਰ ਸਕਦੇ। ਸਾਡੇ ਭਾਰਤ ਦੀ ਤਰ੍ਹਾਂ ਕੁਵੈਤ ਉੱਤੇ ਵੀ ਇੱਕ ਸਮੇਂ ਅੰਗਰੇਜ਼ਾਂ ਨੇ ਆਪਣਾ ਰਾਜ ਚਲਾਇਆ ਸੀ। ਸੰਨ ਉੱਨੀ ਸੌ ਇਕਾਹਠ ਵਿੱਚ ਕੁਵੈਤ ਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲ ਗਈ। ਇਹ ਇੱਕ ਛੋਟਾ ਜਿਹਾ ਦੇਸ਼ ਹੈ ਜਿਸ ਦਾ ਖੇਤਰਫਲ ਹੈ ਸਤਾਰਾਂ ਹਜ਼ਾਰ ਅੱਠ ਸੌ ਵੀਹ ਕਿਲੋਮੀਟਰ, ਜੋ ਕਿ ਸਾਡੇ ਰਾਜਸਥਾਨ ਤੋਂ ਵੀ ਘੱਟ ਹੈ। ਇੱਥੋਂ ਦੀ ਆਬਾਦੀ ਕਰੀਬ ਪੰਤਾਲੀ ਲੱਖ ਹੈ। ਇੰਨਾ ਛੋਟਾ ਹੋਣ ਦੇ ਬਾਵਜੂਦ ਵੀ ਕੁਵੈਤ ਦੁਨੀਆ ਦਾ ਚੌਥਾ ਅਮੀਰ ਦੇਸ਼ ਹੈ। ਕੁਵੈਤ ਦੀ ਪਚਾਨਵੇਂ ਪਰਸੈਂਟ ਇਨਕਮ ਸਿਰਫ ਤੇਲ ਤੋਂ ਆਉਂਦੀ ਹੈ। ਇਹ ਦੇਸ਼ ਕੋਲ ਦੁਨੀਆ ਦਾ ਸਭ ਤੋਂ ਵੱਡਾ ਤੇਲ ਦਾ ਭੰਡਾਰ ਹੈ। ਇੱਥੋਂ ਦਾ ਸੱਠ ਪਰਸੈਂਟ ਤੇਲ ਸਿਰਫ ਏਸ਼ੀਆ ਵਿੱਚ ਹੀ ਐਕਸਪੋਰਟ ਹੁੰਦਾ ਹੈ। ਕੁਵੈਤ ਵਿੱਚ ਕਰੋੜਪਤੀਆਂ ਦੀ ਜਨਸੰਖਿਆ ਵੀ ਬਹੁਤ ਜ਼ਿਆਦਾ ਹੈ। ਇੱਥੋਂ ਦੇ ਦਸ ਲੱਖ ਤੋਂ ਜ਼ਿਆਦਾ ਲੋਕ ਵਿਦੇਸ਼ੀ ਹਨ। ਸੰਨ ਦੋ ਹਜ਼ਾਰ ਨੌ ਵਿੱਚ ਕੁਵੈਤ ਇੱਕ ਅਜਿਹਾ ਦੇਸ਼ ਸੀ ਜਿਸ ਨੇ ਰਿਮੋਟਾਂ ਨਾਲ ਊਠਾਂ ਨੂੰ ਭਜਾਇਆ ਸੀ। ਕੁਵੈਤ ਵਿੱਚ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਕਿ ਇਹਦਾ ਤਾਪਮਾਨ ਤਰਵੰਜਾ ਡਿਗਰੀ ਤੱਕ ਪਹੁੰਚ ਜਾਂਦਾ ਹੈ। ਕੁਵੈਤ ਵਿੱਚ ਸ਼ਰਾਬ ਵੇਚਣ ਤੇ ਖਰੀਦਣ 'ਤੇ ਪੂਰੀ ਤਰ੍ਹਾਂ ਤੋਂ ਰੋਕ ਟੋਕ ਹੈ। ਕੁਵੈਤ ਵਿੱਚ ਰਮਜ਼ਾਨ ਦੇ ਦਿਨਾਂ ਵਿੱਚ ਨੱਚਣਾ, ਖਾਣਾ ਤੇ ਉੱਚੀ ਗਾਣੇ ਵਜਾਉਣਾ ਪੂਰੀ ਤਰ੍ਹਾਂ ਮਨ੍ਹਾ ਹੈ ਤੇ ਕੁਵੈਤ ਦੇ ਰਾਸ਼ਟਰੀ ਗੀਤ ਵਿੱਚ ਕੋਈ ਵੀ ਸ਼ਬਦ ਨਹੀਂ ਹੈ। ਇਹ ਇੱਕ ਅਜਿਹਾ ਦੇਸ਼ ਹੈ ਜਿਸ ਦੇ ਵਿੱਚ ਰੇਲਵੇ ਲਾਈਨ ਮੌਜੂਦ ਨਹੀਂ ਹੈ ਤੇ ਇੱਥੇ ਕੋਈ ਤਲਾਬ ਜਾਂ ਨਦੀ ਵੀ ਨਹੀਂ ਹੈ। ਇਹ ਸਮੁੰਦਰ ਦੇ ਖਾਰੇ ਪਾਣੀ ਨੂੰ ਆਪਣੇ ਪੀਣ ਦੇ ਲਾਇਕ ਬਣਾਉਂਦੇ ਨੇ, ਜਿਹਦੇ ਲਈ ਬਹੁਤ ਜ਼ਿਆਦਾ ਰੁਪਈਆ ਖਰਚ ਹੁੰਦਾ ਹੈ। ਤੁਹਾਨੂੰ ਜਾਣ ਕੇ ਇਹ ਹੈਰਾਨੀ ਹੋਵੇਗੀ ਕਿ ਕੁਵੈਤ ਵਿੱਚ ਇੱਕ ਪਾਣੀ ਦੀ ਬੋਤਲ ਦੀ ਕੀਮਤ ਤੇਲ ਤੋਂ ਜ਼ਿਆਦਾ ਹੈ, ਪਰ ਫਿਰ ਵੀ ਦੋ ਹਜ਼ਾਰ ਪੰਜ ਦੇ ਵਿੱਚ ਇੱਥੇ ਗੋਲਫ ਖੇਡਣ ਲਈ ਇੱਕ ਮੈਦਾਨ ਬਣਾ ਲਿਆ ਗਿਆ, ਜਿਹਦੇ ਲਈ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ।